ਸਰਦਾਰ ਭੁਪਿੰਦਰ ਸਿੰਘ ਜੀ, ਅੱਜ ਜਿਹੜੀ ਆਪ ਜੀ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹ ਕਿਸ ਸਬੰਧ ਦੇ ਵਿੱਚ ਰੱਖੀ ਗਈ ਆ?
ਉਹ ਬੇਨਤੀ ਹੈ ਜੀ, ਇੱਥੇ 2015 ਦੇ ਵਿੱਚ ਸਾਡੇ ਗੋਇੰਦਵਾਲ ਸਾਹਿਬ ਨਗਰ ਦੇ ਵਿੱਚ ਇੱਕ ਜਿਹੜੀ ਗਲੀ ਸੀ, ਉਹਦਾ ਪੰਚਾਇਤੀ ਗਲੀ ਦੇ ਵਿੱਚ ਇੱਕ ਬੜਾ ਵੱਡਾ ਨਾਲਾ ਸੀ ਪਿੰਡ ਦੀ ਸਹੂਲਤ ਵਾਸਤੇ। ਉਹਨੂੰ ਯਕਦਮ ਹੀ ਇੱਥੇ ਸਰਦਾਰ ਪ੍ਰੇਮ ਸਿੰਘ ਉਦੋਂ ਉਹ ਆਪਣਾ ਅਕਾਲੀ ਦਲ ਦੇ ਲੀਡਰ ਸੀਗੇ ਤੇ ਨਾਲ ਬਲਵਿੰਦਰ ਸਿੰਘ ਕਾਹਲਵਾਂ ਜਿਹੜੇ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਦੇ ਮੈਨੇਜਰ ਸੀ, ਇਹਨਾਂ ਦੋਵਾਂ ਨੇ ਰਲ ਕੇ ਤੇ ਇਹ ਗਲੀ ਜਿਹੜੀ ਆ ਉਹਦੇ ਤੇ ਕਬਜ਼ਾ ਕਰਨ ਦਾ ਮੁਹਿੰਮ ਸ਼ੁਰੂ ਕੀਤੀ ਤੇ ਉਹ ਇਹਨਾਂ ਨੇ ਆਪਣੀ ਤਾਕਤ ਦੇ ਨਾਲ ਇੱਕ ਦਿਨ ਦੇ ਵਿੱਚ ਵਿੱਚ ਹੀ ਸਾਰਾ ਉਹ ਟਰਾਂਸਫਾਰਮਰ ਵੀ ਕਰ ਲਿਆ ਤੇ ਇਹਨਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਅਕਾਲੀ ਸਰਕਾਰ ਕਿਉਂਕਿ ਇਹਨਾਂ ਦੀ ਤਾਕਤ ਸੀਗੀ ਤੇ ਉਹ ਅਸੀਂ ਉਹ ਹਿਸਾਬ ਨਾਲ ਕੁਝ ਕਰ ਨਹੀਂ ਸਕਦੇ ਕਿਉਂਕਿ ਸਾਰੀ ਪੁਲਿਸ ਪਲਾਸ ਇਹਨਾਂ ਦੇ ਨਾਲ ਸੀ। ਅਸੀਂ ਅਦਾਲਤ ਤੋਂ ਸਟੇ ਲੈ ਕੇ ਤੇ ਉਹ ਕਾਰਵਾਈ ਸ਼ੁਰੂ ਕੀਤੀ ਵੀ ਇਹਨਾਂ ਨੇ ਨਜਾਇਜ਼ ਸਾਰਾ ਕੁਝ ਕੀਤਾ ਤੇ 15 ਸਾਲ ਤੋਂ ਉਹ ਕੇਸ ਚੱਲਦਾ ਆ ਰਿਹਾ। ਸਰਦਾਰ ਰਘਬੀਰ ਸਿੰਘ ਵਿਰਕ ਜਿਹੜੇ ਆ, ਇਹਨਾਂ ਦਾ ਉਹਦੇ 'ਚ ਦਾਅਵਾ ਪਵਾ ਕੇ ਅਦਾਲਤ ਦੇ ਵਿੱਚ ਉਹਦਾ ਮਦਈ ਬਣ ਕੇ ਤੇ ਉਹ ਕੇਸ ਕੀਤਾ ਇਹਨਾਂ ਨੇ। ਉਹ ਆਪਣਾ ਇਹਨਾਂ ਦੇ ਖਿਲਾਫ ਸਾਰੀਆਂ ਕਾਰਵਾਈਆਂ ਜੋ ਇਹਨਾਂ ਨੇ ਫਰਾਡ ਕੀਤਾ ਸੀ, 2 ਮਰਲੇ ਦਾ ਇੱਕ ਪਲਾਟ ਸਵਰਨ ਸਿੰਘ ਜਿਹੜਾ ਪਟਵਾਰੀ ਇੱਥੇ ਸੀ, ਉਹਨੇ ਡਾਕਟਰ ਬਲਬੀਰ ਸਿੰਘ ਦੇ ਨਾਲ ਲਿਆ ਕੇ, ਉਹਨਾਂ ਦੇ ਨਾਂ ਤੇ ਲਿਆ ਕੇ ਤੇ ਆਪਣੇ ਸਾਲੇ ਦੇ ਨਾਂ ਤੇ 12 ਮਰਲੇ ਉਹਨੂੰ ਬਣਾ ਕੇ, 2 ਮਰਲੇ ਦਾ 12 ਮਰਲੇ ਬਣਾ ਕੇ ਰਜਿਸਟਰੀ ਕਰਾਤੀ। ਤੇ ਮੁੜ ਕੇ ਉਹਨਾਂ ਨੇ ਜਦੋਂ ਇਹਨਾਂ ਦੀ ਤਾਕਤ ਸੀ ਤੇ ਇਹਨਾਂ ਨੇ ਉਹਦੇ ਕੋਲੋਂ 12 ਮਰਲੇ ਜਿਹੜੀ ਦੀ ਥਾਂ ਦੇ ਉੱਤੇ ਲੈ ਕੇ ਤੇ 14 ਮਰਲੇ ਦੀ ਰਜਿਸਟਰੀ ਕਰਾ ਲਈ ਤੇ 14 ਮਰਲੇ ਥਾਂ ਮੱਲ ਕੇ ਤੇ ਉਹਦੀਆਂ 19 ਦੁਕਾਨਾਂ ਬਣਾ ਲਈਆਂ। ਉਹਦੇ ਖਿਲਾਫ ਅਸੀਂ ਕੇਸ ਦਾਇਰ ਕੀਤਾ ਸੀਗਾ। ਇਹਨਾਂ ਦੇ ਸਾਰੀ ਆਪਣਾ ਵਿਰਕ ਸਾਹਿਬ ਨੇ ਤੇ ਆਪਣਾ ਅਮਰਿੰਦਰ ਸਿੰਘ ਵਕੀਲ ਸੀ। ਤੇ ਉਹਦੇ ਨਾਲ ਹੁਣ ਇਹ ਕਿਉਂਕਿ ਜਿਹੜੀ ਬਲਵਿੰਦਰ ਸਿੰਘ ਕਾਹਲਵਾਂ ਜੋ ਅੱਜ ਕੱਲ੍ਹ ਇਸ ਵੇਲੇ ਸ਼੍ਰੋਮਣੀ ਕਮੇਟੀ ਦਾ ਸਕੱਤਰ ਆ, ਉਹਦੀ ਵਾਈਫ ਜਿਹੜੀ ਆ ਉਹ ਕੈਨੇਡਾ ਰਹਿੰਦੀ ਆ ਆਪਣੇ ਬੱਚਿਆਂ ਕੋਲ, ਤੇ ਉਹ ਪਿੱਛੇ ਆਈ ਸੀਗੀ, ਉਹ ਵੀ ਅਦਾਲਤ ਦੇ ਕਹਿਣ ਦੇ ਉੱਤੇ ਵੀ ਉਹ ਹਾਜ਼ਰ ਨਹੀਂ ਹੁੰਦੀ। ਉਹ ਹਾਜ਼ਰ ਹੋ ਕੇ ਤੇ ਉਹ ਤਿੰਨ ਪਿਛਲੀਆਂ ਤਰੀਕਾਂ ਤੇ ਹਾਜ਼ਰ ਨਹੀਂ ਹੋਈ ਤੇ ਉਹਨਾਂ ਨੂੰ ਹੁਣ ਇਹ ਉਹਨਾਂ ਨੂੰ ਤੇ ਪ੍ਰੇਮ ਸਿੰਘ ਦੀ ਵਾਈਫ ਜਿਹੜੀ ਆ ਉਹ ਵੀ ਨਹੀਂ ਹਾਜ਼ਰ ਹੋਈ ਤੇ ਉਹਨਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਿਹੜੇ ਆ ਉਹ ਜਾਰੀ ਕਰ ਦਿੱਤੇ ਅਦਾਲਤ ਨੇ ਵੀ ਤੁਸੀਂ ਇਹ ਕੇਸ ਜਿਹੜਾ ਤੁਹਾਡੇ ਖਿਲਾਫ, ਉਹਨਾਂ ਦੇ ਉੱਤੇ ਚਾਰਜਸ ਫਰੇਮ ਕਰਨੇ ਸੀਗੇ ਵੀ ਤੁਸੀਂ ਆਹ ਕੀਤਾ, 420 ਕੀਤੀ ਆ, 2 ਮਰਲੇ ਤੋਂ 12 ਮਰਲੇ, 12 ਮਰਲੇ ਤੋਂ 14 ਮਰਲੇ ਕਰਕੇ ਜਗ੍ਹਾ ਵੀ ਕਿਸੇ ਹੋਰ ਥਾਂ ਤੇ ਸੀ, ਉਹ ਇਸ ਮੇਨ ਸੜਕ ਤੇ ਲਿਆ ਕੇ ਇਹਨਾਂ ਨੇ ਜਗ੍ਹਾ ਵਲ ਲਈ। ਤੇ ਉਹ ਆਪਣਾ ਹੁਣ ਅਦਾਲਤ ਨੇ ਇਹਨਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਤਾਂ 7 ਤਰੀਕ ਨੂੰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਨੂੰ ਕਹਿ ਦਿੱਤਾ ਪੁਲਿਸ ਨੂੰ। ਤੇ ਉਹਦੇ ਬਾਰੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਨੇ ਬੜਾ ਵੱਡਾ ਪਾਪ ਕੀਤਾ ਸੀਗਾ ਤੇ ਉਹ ਪਰਮਾਤਮਾ ਕਿਰਪਾ ਕਰੇ ਵੀ ਇਹਨਾਂ ਨੂੰ ਉਹਨਾਂ ਦੀ ਸਜ਼ਾ ਮਿਲੇ। ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਵਿਰਕ ਸਾਹਿਬ ਸਾਰਾ ਕੁਝ ਦੱਸਣਗੇ ਜੀ।
ਵਿਰਕ ਸਾਹਿਬ, ਜਿਹੜਾ ਅਦਾਲਤ ਵੱਲੋਂ ਹੁਣ ਗੈਰ ਜ਼ਮਾਨਤੀ, ਇਸ ਮਾਮਲੇ ਦੇ ਵਿੱਚ ਜਿਹੜੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਆ, ਉਹਦੇ ਵਿੱਚ ਤੁਸੀਂ ਅਦਾਲਤ ਦੇ ਫੈਸਲੇ ਨੂੰ ਕਿੱਦਾਂ ਗਿਣਦੇ ਜੇ ਤੇ ਥੋੜਾ ਬਰੀਫ ਕਰ ਦਿਓ ਕਿ ਇਹ ਸਾਰਾ ਮਾਮਲਾ ਕਿਸ ਤਰ੍ਹਾਂ ਜਿਹੜਾ ਤੁਸੀਂ ਉਹ ਅਦਾਲਤ ਤੱਕ ਲੈ ਕੇ ਗਏ ਜੀ।
ਇਹ ਮਾਮਲਾ ਇਹੀ ਹੈ ਜੀ, 2015 ਦੇ ਵਿੱਚ ਸਰਦਾਰ ਪ੍ਰੇਮ ਸਿੰਘ ਨੇ ਤੇ ਇੱਕ ਜਿਹੜਾ ਅੱਜ ਸਕੱਤਰ ਆ, ਇੱਥੇ ਮੈਨੇਜਰ ਹੁੰਦਾ ਸੀ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ, ਉਹਨਾਂ ਨੇ ਰਲ ਕੇ ਤੇ ਇਹ ਇੱਕ ਜਗ੍ਹਾ ਜਿਹੜੀ ਹੈ ਡਾਕਟਰ ਬਲਵੀਰ ਸਿੰਘ ਜਿਹੜਾ ਫਤਿਹਾਬਾਦ ਵਾਲਾ, ਉਹਨੇ ਲਿਆਂਦਾ ਸੀ ਮੁਖਤਿਆਰਨਾਮਾ।
ਆਪਣੇ ਬੂਟਿਆਂ ਨਾਲ।
ਉਹਦੇ ਮੁਤਾਬਕ ਇਹਨਾਂ ਨੇ 2 ਤੋਂ 12 ਮਰਲੇ ਜਿਹੜੀ ਜਗ੍ਹਾ ਕਰ ਲਈ ਸੀ ਤੇ ਉਹ ਜਗ੍ਹਾ ਜਿਹੜੀ ਉਹ ਡਾਕਖਾਨੇ ਦੇ ਸਾਹਮਣੇ ਬਲਵੀਰ ਸਿੰਘ ਪੁੱਤਰ ਅਰਜਨ ਸਿੰਘ ਦੇ ਘਰ ਆ। ਪਰ ਉਹਨੂੰ ਇਹਨਾਂ ਨੇ ਨੰਬਰ ਬਦਲ ਕੇ, ਇਹਨਾਂ ਦੀ ਸਰਕਾਰ ਸੀ, ਅਕਾਲੀ ਸਰਕਾਰ ਸੀ, ਉਹ ਸਾਰਾ ਕੁਝ ਕਰਕੇ ਤੇ ਉਹ ਸਾਰਾ ਜਿਹੜਾ ਬਦਲ ਕੇ ਤੇ ਇੱਥੇ ਲੈਣ ਦਾ ਗਲੀ ਦੇ ਵਿੱਚ ਹੈ। ਇੱਥੇ 4 ਫੁੱਟ ਤੇ 3 ਫੁੱਟ, 4 ਬਾਈ 3 ਫੁੱਟ ਦਾ ਨਾਲਾ ਥੱਲੇ। ਉਹਦਾ ਜਿਹੜਾ ਮਤਾ ਹੈ ਉਹ ਸਰਦਾਰ ਸੁਜਿੰਦਰ ਸਿੰਘ ਲਾਲੀ ਹੁੰਦਾ ਸੀ ਸਰਪੰਚ ਇੱਥੇ, ਉਹਨੇ ਪਾਇਆ। ਉਹ 10 ਲੱਖ ਦਾ ਮਤਾ ਵੀ ਪਿਆ ਹੋਇਆ ਇਸ ਚੀਜ਼ ਦੇ ਵਿੱਚ। ਉੱਥੇ ਸਰਕਾਰੀ ਟਾਈਲਾਂ ਲੱਗੀਆਂ ਸੀ, ਉੱਥੇ ਸਭ ਕੁਝ ਸੀ। ਆਰਓ ਸਿਸਟਮ ਸਾਰਾ ਇਹਨਾਂ ਨੇ ਢਾਹ ਢਵਾ ਕੇ ਤੇ ਉਹਦੇ ਤੇ ਨਜਾਇਜ਼ ਕਬਜ਼ਾ ਕਰ ਲਿਆ। 19 ਦੁਕਾਨਾਂ ਬਣਾ ਲਈਆਂ ਨੇ। 19 ਦੁਕਾਨਾਂ ਬਣਾਉਣ ਤੋਂ ਬਾਅਦ ਚ ਜਦੋਂ ਉਦੋਂ ਸਾਡੀ ਤੇ ਚੱਲਦੀ ਨਹੀਂ ਸੀ, ਅਸੀਂ ਸਿਰਫ ਮਾਨਯੋਗ ਅਦਾਲਤ ਦਾ ਹੀ ਜਿਹੜਾ ਸਹਾਰਾ ਲੈ ਸਕਦੇ ਸੀ। ਮਾਨਯੋਗ ਅਦਾਲਤ ਨੇ 2015 ਤੋਂ ਅੱਜ ਤੱਕ ਜਿਹੜਾ ਮੈਂ ਕੇਸ ਲੜਦਾ ਆਇਆ, ਸਰਦਾਰ ਭੁਪਿੰਦਰ ਸਿੰਘ ਦੀ ਮਦਦ ਨਾਲ, ਇਹਨਾਂ ਦੇ ਸਹਾਰੇ ਨਾਲ, ਇਹਨਾਂ ਅਮਰਜੀਤ ਕੌਰ ਤੇ ਜਸਵੀਰ ਕੌਰ ਦੇ ਨਾਂ ਇਹਨਾਂ ਨੇ ਰਜਿਸਟਰੀ ਜਿਹੜੀ ਹੈ ਤੇ 14 ਮਰਲੇ ਦੀ ਕਰ ਦਿੱਤੀ।
ਇਹਨਾਂ ਦੀ ਵਹੁਟੀਆਂ ਦਾ ਨਾਂ ਲੈਣਾ।
ਪਹਿਲਾਂ 12 ਮਰਲੇ ਦੀ ਕੀਤੀ ਆ, ਉਹਨੂੰ ਉਹਦੇ ਤੇ ਸਿੱਧਕ ਨਹੀਂ ਕੀਤਾ। ਸਿੱਧ 12 ਮਰਲੇ ਤੋਂ ਵੀ ਫਿਰ 14 ਮਰਲੇ ਦੀ ਜਿਹੜੀ ਰਜਿਸਟਰੀ ਇਹਨਾਂ ਨੇ ਨਾ ਉਹਦਾ ਨੇ ਨਾਂ ਤੇ ਕਰਤੀ। ਮਾਨਯੋਗ ਅਦਾਲਤ ਨੇ ਬਹੁਤ ਬਰੀਫੀ ਨਾਲ ਇੰਨੇ ਲੰਮੇ ਸਮੇਂ ਦੇ ਵਿੱਚ ਪੂਰੀਆਂ ਗਹਿਰਾਈਆਂ ਤੱਕ ਜਾ ਕੇ ਦੋਨਾਂ ਧਿਰਾਂ ਦੇ ਵਿਚਾਰ ਸੁਣ ਕੇ, ਉਹਨਾਂ ਦੇ ਵਕੀਲਾਂ ਦੇ ਸਾਡਿਆਂ ਦੇ ਵਿਚਾਰ ਸੁਣ ਕੇ, ਸਰਦਾਰ ਅਮਰਿੰਦਰ ਸਿੰਘ ਮੇਰੇ ਵਕੀਲ ਨੇ, ਬਹੁਤ ਸੁਲਝੇ ਹੋਏ ਨੇ, ਉਹਨਾਂ ਨੇ ਹੋਰ ਵੀ ਵਕੀਲਾਂ ਦੀ ਮਦਦ ਲੈ ਕੇ ਪਿੰਡ ਦੇ ਭਲੇ ਵਾਸਤੇ, ਗੁਰੂ ਦੀ ਨਗਰੀ ਦੇ ਭਲੇ ਵਾਸਤੇ ਮੇਰੀ ਸਪੋਰਟ ਕੀਤੀ ਹੈ। ਤੇ ਉਹ ਹੁਣ ਮਾਨਯੋਗ ਅਦਾਲਤ ਨੇ ਫੈਸਲਾ ਜਿਹੜਾ ਹੈ ਇਹਨਾਂ ਨੂੰ ਜਿਹੜਾ ਤੁਹਾਨੂੰ ਸਰਦਾਰ ਭੁਪਿੰਦਰ ਸਿੰਘ ਉਹਨਾਂ ਨੇ ਦੱਸ ਹੀ ਦਿੱਤਾ। ਪਰ ਮੈਂ ਉਹਨਾਂ ਮਾਨਯੋਗ ਅਦਾਲਤ ਦੇ ਫੈਸਲੇ ਤੇ ਬਹੁਤ ਸੰਤੁਸ਼ਟ ਹਾਂ। ਮੈਨੂੰ ਅੱਗੋਂ ਵੀ ਇਹ ਉਮੀਦ ਵੀ ਗੁਰੂ ਦੀ ਨਗਰੀ ਵਾਸਤੇ ਜਿਹੜਾ ਭਲਾ ਹੋਣ ਡਿਆ, ਮਾਨਯੋਗ ਅਦਾਲਤ ਜਿਹੜਾ ਉਹ ਚੰਗੇ ਤਰੀਕੇ ਨਾਲ ਗੁਰੂ ਦੀ ਨਗਰੀ ਦਾ ਜਿਹੜਾ ਸਾਥ ਦੇਵੇਗੀ। ਤੇ ਇੱਥੇ ਇਹ ਜਿਹੜੇ ਨੇ ਬਹੁਤ ਗੁੰਡਾਗਰਦੀ ਇਹਨਾਂ ਨੇ ਕੀਤੀ ਸੀ, ਕੋਈ ਡਰਦਾ ਬੋਲਦਾ ਨਹੀਂ ਸੀ। ਰਾਤੋਂ ਰਾਤ ਹੀ ਇਹਨਾਂ ਨੇ ਇੱਥੋਂ ਟਰਾਂਸਫਰ ਵੀ ਪੁੱਟਿਆ, ਇੱਥੋਂ ਆਰਓ ਸਿਸਟਮ ਵੀ, ਜੋ ਸਰਕਾਰੀ ਟਾਈਲਾਂ ਵੀ ਲੱਗੀਆਂ ਸੀ, ਉਹ ਵੀ ਪੁੱਟ ਪੁੱਟ ਕੇ ਲੈ ਗਏ ਨੇ। ਇਹਨਾਂ ਨੇ ਬਹੁਤ ਜ਼ਿਆਦਾ, ਉਹ ਤੇ ਮਾਨਯੋਗ ਅਦਾਲਤ ਤੋਂ ਹੀ ਸਾਡਾ ਸਹਾਰਾ ਸੀ, ਹੋਰ ਕੋਈ ਸਾਡਾ ਸਹਾਰਾ ਨਹੀਂ।
ਇਹ ਤੋਂ ਇਲਾਵਾ ਮੈਂ ਇੱਕ ਹੋਰ ਆਪਣਾ ਤੁਹਾਨੂੰ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਦੁਕਾਨਾਂ ਦੇ ਨਾਲ ਹੀ ਇੱਕ ਵਾਟਰ ਸਪਲਾਈ ਦੀ ਇੱਥੇ 7 ਕਨਾਲ ਜਗ੍ਹਾ ਆ। ਉਹ ਬਾਬਾ ਵੀਰ ਸਿੰਘ ਹੋਰਾਂ ਨੇ, ਮੇਰੇ ਪਿਤਾ ਜੀ ਸਰਦਾਰ ਬਲੀ ਸਿੰਘ ਉਦੋਂ ਸਰਪੰਚ ਸੀ, ਗੁਰੂ ਅਮਰਦਾਸ ਜੀ ਦਾ 500 ਸਾਲਾ ਇੱਥੇ ਸਮਾਗਮ ਮਨਾਇਆ ਜਾਣਾ ਸੀਗਾ, ਉਹਦਾ ਕਰਕੇ ਜਗ੍ਹਾ ਉਹਨਾਂ ਕੋਲ ਲੈ ਕੇ ਤੇ ਵਾਟਰ ਸਪਲਾਈ ਡਿਪਾਰਟਮੈਂਟ ਨੂੰ ਦੇ ਦਿੱਤਾ। ਤੇ ਇੱਥੇ ਟੈਂਕੀ ਬਣੀ ਆ, ਬੋਰ ਹੋਏ ਆ, ਸਾਰੀਆਂ ਬਿਲਡਿੰਗਾਂ ਬਣੀਆਂ। ਉਹ ਵੀ ਇਹਨਾਂ ਨੇ ਰਲ ਕੇ ਉਹਨਾਂ ਨਾਲ, ਜਿਹੜੇ ਦਿੱਲੀ ਵਾਲੇ ਬਾਵੇ ਸੀ, ਉਹਨਾਂ ਨਾਲ ਰਲ ਕੇ ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਇਹਨਾਂ ਦੀ ਪੰਚਾਇਤ ਸੀਗੀ, ਇਹਨਾਂ ਦੀ ਸਰਕਾਰ ਸੀ, ਵੀ ਅਸੀਂ ਵਿੱਚ ਦਾਅਵਾ ਨਾ ਕਰਾਂਗੇ ਤੇ ਉਹ ਦਾਅਵਾ ਉਹਨਾਂ ਕੋਲ ਕਰਾ ਕੇ ਤੇ ਅਸੀਂ ਉਹਨੂੰ ਮਤਲਬ ਸਪੋਰਟ ਕਰ ਦਿਆਂਗੇ ਤੇ ਜਗ੍ਹਾ ਉਹਨਾਂ ਦੇ ਨਾਲ ਹੋ ਜੂ। ਉਹਦੇ ਵਿੱਚ ਵੀ ਵਿਰਕ ਸਾਹਿਬ ਜਿਹੜੇ ਨੇ, ਇਹਨਾਂ ਨੂੰ ਉਹਦੇ 'ਚ ਮੁਦਈ ਬਣਾ ਕੇ ਤੇ ਉਹ ਅਸੀਂ ਅਪੀਲ ਕੀਤੀ, ਸਾਰਾ ਕੁਝ ਉਹ ਕਰਕੇ ਤੇ ਉਹ ਵੀ ਅੱਜ ਜਿਹੜਾ ਵਾ ਬਹੁਤ ਨੇੜੇ ਪਹੁੰਚ ਗਿਆ ਹੋਇਆ ਵੀ ਪੰਚਾਇਤ ਦੇ ਹੱਕ 'ਚ ਉਹ ਜਗ੍ਹਾ ਹੋ ਜਾਵੇ। ਉਹ ਹੁਣ ਸਰਪੰਚ ਸਾਹਿਬ ਨਵੇਂ ਬਣੇ ਆ, ਉਹਨਾਂ ਦੀ ਸਿਰਫ ਗਵਾਹੀ ਰਹਿੰਦੀ ਆ ਤੇ ਬਾਕੀ ਸਾਰਾ ਕੁਝ ਉਹਦੇ 'ਚ ਵੀ ਹੋਇਆ। ਉਹ ਅਸੀਂ ਉਹ ਵੀ ਪਿੰਡ ਦੇ ਭਲੇ ਵਾਸਤੇ ਰਲ ਕੇ ਸਾਂਝੇ ਤੌਰ ਤੇ ਕੰਮ ਕਰ ਰਹੇ ਹਾਂ।
15 ਸਾਲ ਤੋਂ ਜਿਹੜਾ ਇਹ ਕੇਸ ਚੱਲਦਾ ਆ ਰਿਹਾ ਹੈ, ਜਿਹਦੀ ਜਾਣੀ ਕਿ ਪੈਰਵਾਈ ਆਪ ਜੀ ਦੀ ਮਦਦ ਨਾਲ ਇਹ ਸਭ ਕਰ ਰਹੇ ਆ, ਅਦਾਲਤ ਵੱਲੋਂ ਦੇਰ ਬਾਅਦ ਜੇ ਫੈਸਲਾ ਜਿਹੜਾ ਆਇਆ ਹੈ, ਕਿਸ ਤਰ੍ਹਾਂ ਵੇਖਿਆ ਜਾ ਰਿਹਾ ਹੈ ਫੈਸਲੇ ਨੂੰ?
ਹਾਂਜੀ।
ਕੀ ਸਮਝਿਆ ਜਾ ਰਿਹਾ ਵੀ ਪਿੰਡ ਨੂੰ ਇਹ ਇਨਸਾਫ ਮਿਲੇਗਾ, ਜਿਹੜੀਆਂ 19 ਦੁਕਾਨਾਂ ਜਿਹੜੀਆਂ ਆਪ ਜੀ ਵੱਲੋਂ ਜਿੱਦਾਂ ਦੱਸਿਆ ਗਿਆ ਵੀ ਨਜਾਇਜ਼ ਢੰਗ ਨਾਲ ਬਣਾਈਆਂ ਗਈਆਂ?
ਨਹੀਂ। ਨਹੀਂ, ਨਿਆਂ ਮਿਲੇਗਾ ਜੀ। ਆ ਵੇਖੋ, ਗੈਰ ਜ਼ਮਾਨਤੀ ਵਾਰੰਟ ਆ, ਜਿਉਂਕਿ 2 ਮਰਲੇ ਤੋਂ 12 ਮਰਲੇ, 12 ਤੋਂ 14 ਮਰਲੇ ਅਸੀਂ ਸਾਬਤ ਕਰ ਚੁੱਕੇ ਹਾਂ ਵੀ ਉੱਥੇ ਫਰਾਡ ਹੋਇਆ। ਜਿਹੜਾ ਵਸੀਕੇ ਤੋਂ 2 ਮਰਲੇ ਸੀਗਾ, ਉਹ ਵੀ ਸਾਡੇ ਕੋਲ ਰਿਕਾਰਡ ਅਦਾਲਤ 'ਚ ਪੇਸ਼ ਕਰਤਾ ਅੰਮ੍ਰਿਤਸਰੋਂ ਲਿਆ ਕੇ। ਬਾਕੀ ਵੀ ਜਿਹੜੀ ਕਾਰਵਾਈ ਆ ਸਾਰੀ, ਪੂਰੇ ਸਬੂਤ ਨੇ ਵੀ ਇਹਨਾਂ ਨੇ 2 ਮਰਲੇ ਦਾ ਫਰਾਡ ਹੋਇਆ, 12 ਮਰਲੇ ਬਣਾਏ, 14 ਮਰਲੇ ਬਣਾਏ ਤੇ ਫਿਰ ਇਹਨਾਂ ਨੇ ਆਪਣੀ ਤਾਕਤ ਦੇ ਨਾਲ, ਉਹ ਜਗ੍ਹਾ ਕਿਸੇ ਹੋਰ ਥਾਂ ਤੇ ਸੀ, ਉਹਦੀਆਂ ਬਾਹੀਆਂ ਕਿਤੇ ਹੋਰ ਸੀ ਤੇ ਇਹਨਾਂ ਨੇ ਲਿਆ ਕੇ ਮੇਨ ਰੋਡ ਦੇ ਉੱਤੇ ਬਣਾ ਕੇ ਤੇ ਉਹ ਸਰਕਾਰ ਦੀ ਤਾਕਤ ਨਾਲ ਵਲ ਲਿਆ। ਤੇ ਹੁਣ ਸਾਨੂੰ ਆਸ ਹੈ ਆਪਣਾ ਅਦਾਲਤ ਦੇ ਉੱਤੇ ਇਹਨਾਂ ਦੇ ਉੱਤੇ ਚਾਰਜਰ ਫਰੇਮ ਹੋਣੇ ਆ, ਕਿਉਂਕਿ ਉਹ ਜਿਹੜੀ ਬਲਵਿੰਦਰ ਸਿੰਘ ਕਾਹਲਵਾਂ ਇਸ ਵੇਲੇ ਸਕੱਤਰ ਦੀ ਵਹੁਟੀ ਜਿਹੜੀ ਉਹ ਬਾਹਰ ਚਲੇ ਗਈ ਆ ਬਗੈਰ ਅਦਾਲਤ ਨੂੰ ਦੱਸੇ ਤੋਂ, ਤੇ ਇਹ ਵੀ ਪੇਸ਼ ਨਹੀਂ ਹੁੰਦੇ। ਤੇ ਗੈਰ ਜ਼ਮਾਨਤੀ ਵਾਰੰਟ ਜਿਹੜੇ ਉਹ ਇਸੇ ਕਰਕੇ ਹੋਏ ਨੇ ਵੀ ਇਹਨਾਂ ਤਰੀਕਾਂ ਦੇ ਵਿੱਚ ਹੀ ਉਹਨਾਂ ਦੇ ਉੱਤੇ ਚਾਰਜਰ ਫਰੇਮ ਹੋਣੇ ਸੀ ਤੇ ਇਹ ਇੱਕ ਕਿਸਮ ਦੇ ਭਗੌੜੇ ਹੋਏ ਆ। ਇਹ ਹੁਣ ਦੁਬਾਰਾ ਜ਼ਮਾਨਤਾਂ ਕਰਾਉਂਦੇ ਆ ਕਿ ਕੀ ਕਰਦੇ ਆ, ਇਹ ਅਦਾਲਤੀ ਪ੍ਰੋਸੈਸ ਆ, ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ, ਸਾਨੂੰ ਨਿਆਂ ਮਿਲਣ ਦੀ ਆਸ ਆ।
ਵਿਰਕ ਸਾਹਿਬ, ਜਿਵੇਂ ਇਹ ਕੇਸ ਆਪ ਜੀ ਵੱਲੋਂ ਦਾਇਰ ਕੀਤਾ ਗਿਆ ਹੈ ਤੇ ਇਨ ਫਿਊਚਰ ਕੋਈ ਕੰਪਰੋਮਾਈਜ਼ ਵਗੈਰਾ ਦਾ ਤਾਂ ਨਹੀਂ ਹੋ ਸਕਦਾ ਜੀ?
ਨਹੀਂ ਜੀ, ਨਹੀਂ ਨਹੀਂ, ਇਹ ਗੁਰੂ ਦੀ ਨਗਰੀ ਵਾਸਤੇ ਕੀਤਾ, ਅਸੀਂ ਗੁਰੂ ਦੀ ਨਗਰੀ ਵਾਸਤੇ ਕੀਤਾ, ਇਹ ਮਤਲਬ ਹੋ ਨਹੀਂ ਸਕਦਾ ਕੰਪਰੋਮਾਈਜ਼, ਸਾਡਾ ਕਦੇ ਵੀ ਨਹੀਂ ਹੋ ਸਕਦਾ। ਜੇ ਗੁਰੂ ਦੀ ਨਗਰੀ ਨੂੰ ਦੁਕਾਨਾਂ ਦੇ ਦਿੰਦੇ ਆ, ਪੰਚਾਇਤ ਨੂੰ ਦੇ ਦਿੰਦੇ ਆ ਜਾਂ ਤੇ ਕੰਪਰੋਮਾਈਜ਼ ਹੋ ਸਕਦਾ।
ਪੰਚਾਇਤ ਨੂੰ ਦੁਕਾਨਾਂ ਲਿਖ ਕੇ ਦੇ ਦੇਣ ਵੀ ਅਸੀਂ ਇਹ ਪੰਚਾਇਤ ਨੂੰ ਛੱਡੀਆਂ। ਸਾਡਾ ਝਗੜਾ ਇੰਨਾ ਹੀ ਹੈ ਵੀ ਇਹ ਪੰਚਾਇਤ ਦੀ ਜਗ੍ਹਾ ਹੈ, ਇਹ ਗਲੀ ਹੈ, ਗਲੀ ਇਹਨਾਂ ਨੇ ਪੁੱਟ ਕੇ ਪੰਚਾਇਤੀ ਪੈਸਾ ਲੱਗਾ ਥੱਲੇ 4x3 ਦਾ ਜਿਹੜਾ ਨਾਲਾ ਉੱਥੇ ਸਾਰਾ ਕੁਝ, ਤੇ ਇਹ ਪੰਚਾਇਤ ਨੂੰ ਦੇ ਦੇਣ, ਪਿੰਡ ਨੂੰ ਸੌਂਪ ਦੇਣ, ਸਾਡਾ ਰਾਜੀਨਾਮਾ ਹੋ ਸਕਦਾ ਫਿਰ ਨਹੀਂ ਕੋਈ ਇਤਰਾਜ਼।
ਫਿਰ ਸਾਨੂੰ ਕੋਈ ਇਤਰਾਜ਼ ਨਹੀਂ।
ਵਿਰਕ ਸਾਹਿਬ, 15 ਸਾਲਾਂ ਦੇ ਵਿੱਚ ਆਪ ਜੀ ਤੱਕ ਕੋਈ ਪਹੁੰਚ ਕੀਤੀ ਗਈ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਵੱਲੋਂ?
ਪਹੁੰਚ ਕੀਤੀ ਗਈ ਬਹੁਤ ਵਾਰੀ, ਪਰ ਉਸ ਪਹੁੰਚ ਦਾ ਕੋਈ ਫਾਇਦਾ ਨਹੀਂ ਹੈ।
ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਜਾਂ ਕੋਈ?
ਦਬਾਉਣ ਦੀ ਕੋਸ਼ਿਸ਼ ਤੇ ਮੈਨੂੰ ਇਹਨਾਂ ਨੇ ਗੁੰਡੇ ਵੀ ਪਵਾਏ ਆ, ਮੈਨੂੰ ਗੁੰਡੇ ਵੀ ਪਵਾਏ ਆ। ਉਸ ਤੋਂ ਪਹਿਲਾਂ ਮੈਨੂੰ ਇਹ ਸੱਟ ਲਾਈ ਸੀ ਇਹਨਾਂ ਨੇ, ਮੇਰਾ ਚਬਾੜਾ ਵੀ ਤੋੜ ਆਇਆ ਸੀ। ਉਸ ਤੋਂ ਬਾਅਦ ਚ ਮੇਰੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਸੀ, ਮੇਰੀ ਪੱਗ ਤੇ ਨਹੀਂ ਲਾਹ ਸਕੇ, ਮੇਰੇ ਨਾਲ ਸਾਥੀ ਹਜ਼ਾਰਾ ਸਿੰਘ ਦੀ ਪੱਗ ਲਾਹ ਕੇ ਲੈ ਗਏ ਸੀ ਇਹ।
ਤੇ ਕੋਈ ਪੈਸਾ ਦੇ ਕੇ ਜਾਂ ਕਿਸੇ ਤਰੀਕੇ ਨਾਲ ਆਫਰ ਕੀਤਾ ਗਿਆ ਹੋਵੇ ਕਿ ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ ਜਾਂ?
ਮੈਨੂੰ ਪੈਸੇ ਦੀ ਆਫਰ ਹੋਈ ਹੈ, ਪਰ ਮੈਂ ਉਸ ਗੱਲ ਵੱਲ ਜਾਂਦਾ ਹੀ ਨਹੀਂ। ਮਤਲਬ ਆਫਰ ਜਿਹੜੀ ਸਮਝੌਤੇ ਵਾਲੀ ਗੱਲ ਹੈ ਹੀ ਨਹੀਂ। ਸਿਰਫ ਇੱਕੋ ਹੀ ਇੱਕ ਗੱਲ ਤੇ ਸਮਝੌਤਾ ਹੋ ਸਕਦਾ ਵੀ ਇਹ ਦੁਕਾਨਾਂ ਜਿਹੜੀਆਂ ਨੇ ਇਹ ਪਿੰਡ ਨੂੰ ਦੇ ਦੇਣ ਤੇ ਗੱਲ ਜਿਹੜੀ ਹੈ ਖਤਮ ਹੈ।
ਜੇਕਰ ਇਹ ਦੁਕਾਨਾਂ ਪਿੰਡ ਨੂੰ ਦੇਣ ਦਾ ਫਾਈਨਲ ਨਹੀਂ ਹੋ ਪਾਉਂਦਾ, ਯਾਨੀ ਕਿ ਜਿਸ ਤਰ੍ਹਾਂ ਸਮਝੌਤੇ ਦੀ ਗੱਲ ਕਰਦੇ।
ਫਿਰ ਉਹ ਮਾਨਯੋਗ ਅਦਾਲਤ ਜੋ ਫੈਸਲਾ ਕਰੇਗੀ ਉਹ ਸਾਨੂੰ ਮਨਜ਼ੂਰ ਹੋਏਗਾ।